ਸਤਨਾਮ ਵਾਹਿਗੁਰੂ ਸਾਹਿਬ ਜੀ ਸ਼ਲੋਕ ਮਹਲਾ 5 ਨਦੀ ਤਰੰਦੜੀ ਮੈਂਡਾ ਖੋਜ ਨ ਖੁੰਬੈ ਮੰਜ ਮੁਹੱਬਤ ਤੇਰੀ ਤੋ ਸਹ ਚਰਨੀ ਮੈਂਡਾ ਹੀ ਅੜਾ ਸੀਤਮ ਆਰ ਨਾਨਕ ਤੁਲਹਾ ਬੇੜੀ ਮਹਲਾ ਪੰਜਵਾ ਜਿਨ੍ਹਾਂ ਦੇ ਸੰਦੜਿਆ ਦੁਰਮਤ ਵੰਜੇ ਮਿੱਤਰ ਆ ਸਾੜੜੇ ਸਈ ਹੌ ਟੁੰਡੇ ਦੀ जग ਸਬਾਇਆ ਜਨ ਨਾਨਕ ਵਿਰਲੇ ਕੇ ਪਾਉੜੀ ਆਵੇ ਸਾਹਿਬ ਚਿਤ ਤੇਰੀਆਂ ਭਗਤਾਂ ਡਿਠੀਆਂ ਮਨ ਕੀ ਕਟਿਐ ਮੈਲ ਸਾਧ ਸੰਗ ਉਠੇਆ ਜਨਮ ਮਰਨ ਭਾਉ ਕਟਿਐ ਜਨ ਕਾ ਸ਼ਬਦ ਜਪ ਬੰਧਨ ਖੋਲਨ ਸੰਤ ਦੂਤ ਸਭ ਜਾਹੇ ਛਪ ਤਿਸ ਸਿਓ ਲਾਇਨ ਰੰਗ ਜਿਸ ਦੀ ਸਭ ਤਾਰੀਆਂ ਉੱਚੀ ਹੂੰ ਉਚਾ ਥਾਨ ਅਗਮ ਅਪਾਰੀਆਂ ਰਹਿਣ ਦਿਨ ਸਕਰ ਜੋੜ ਸਾਸ ਸਾਸ ਤੇ ਆਈ ਐ ਜਾਂ ਆਪੇ ਹੋਏ ਦਇਆਲ ਤਾਂ ਭਗਤ ਸੰਗ ਪਾਈ ਐ ਰਹਿਣ ਦਿਨ ਸਕਰ ਜੋੜ ਸਾਸ ਸਾਸ ਤੇ ਆਈ ਐ ਜੇ ਆਪੇ ਹੋਏ ਦਇਆ ਤਾਂ ਭਗਤ ਸੰਗ ਪਾਈ ਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਹਲਾਜ ਦੇ ਪਵਿੱਤਰ ਹੁਕਮਨਾਮੇ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਗੁਜਰੀ ਦੀ ਵਾਰ ਦੇ ਵਿੱਚੋਂ ਸ਼ਲੋਕ ਮਹੱਲਾ 5ਵਾਂ ਨੌਵੀਂ ਪੌੜੀ ਤਨ ਤਨ ਸਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਉਚਾਰੇ ਕੀਤੇ ਹੋਏ ਹਨ ਗੁਰੂ ਸਾਹਿਬ ਜੀ ਪ੍ਰਮਾਣ ਕਰ ਰਹੇ ਨੇ ਸੰਸਾਰ ਨਦੀ ਵਿੱਚ ਤਰਦੀ ਦਾ ਮੇਰਾ ਪੈਰ ਮੋਹ ਦੇ ਚਿੱਕੜ ਵਿੱਚ ਨਹੀਂ ਖੁੱਬਦਾ ਕਿਉਂਕਿ ਮੇਰੇ ਹਿਰਦੇ ਵਿੱਚ ਤੇਰੀ ਪ੍ਰੀਤ ਹੈ हे પતિ ਪ੍ਰਭੂ ਮੈਂ ਆਪਣਾ ਇਹ ਨਿਮਾਣਾ ਜਿਹਾ ਦਿਲ ਤੇਰੇ ਚਰਨਾਂ ਵਿੱਚ ਪਰੋ ਲਿਆ ਹੈ हे ਹਰੀ ਸੰਸਾਰ ਸਮੁੰਦਰ ਵਿੱਚੋਂ ਤਲਣ ਲਈ ਤੂੰ ਹੀ ਨਾਨਕ ਦਾ ਤੁਲ ਹੈਂ ਹੈ ਤੇ ਬੇੜੀ ਹੈ ਮਹੱਲਾ 5 ਅਗੇ ਗੁਰੂ ਸਾਹਿਬ ਜੀ ਫਰਮਾਨ ਕਰ ਰਹੇ ਨੇ ਸਾਡੇ ਅਸਲ ਮਿੱਤਰ ਉਹੀ ਮਨੁੱਖ ਹਨ ਜਿਨ੍ਹਾਂ ਦਾ دیدار ਹੋਇਆ ਭੈੜੀ ਮਤ ਦੂਰ ਹੋ ਜਾਂਦੀ ਹੈ ਪਰ हे ਦਾਸ ਨਾਨਕ ਮੈਂ ਸਾਰਾ ਜਗਤ ਭਾਲ ਵੇਖਿਆ ਕੋਈ ਵਿਰਲੇ ਅਜਿਹੇ ਮਨੁੱਖ ਮਿਲਦੇ ਹਨ ਕੋੜੀ हे ਪ੍ਰਭੂ ਤੇਰੇ ਭਗਤਾਂ ਦਾ ਦਰਸ਼ਨ ਕੀਤਿਆਂ ਤੂੰ ਮਾਲਕ ਆ ਸਾਡੇ ਮਨ ਵਿੱਚ ਆਵਸਤ ਹੈ ਸਾਥ ਸੰਗਤ ਵਿੱਚ ਅਪੜਿਆਂ ਮਨ ਦੀ ਮੈਲ ਕੱਟੀ ਜਾਂਦੀ ਹੈ ਸਾਥ ਸੰਗਤ ਵਿੱਚ ਰਹਿ ਕੇ ਸਿਫਤ ਸਲਾਹ ਦੀ ਬਾਣੀ ਪੜਿਆਂ ਸੇਵਕ ਦਾ ਜਨਮ ਮਰਨ ਦਾ ਭਾਵ ਸਾਰੀ ਉਮਰ ਦਾ ਡਰ ਕੱਟਿਆ ਜਾਂਦਾ ਕਿਉਂਕਿ ਸੰਤ ਜਿਸਮ ਨੁਖ ਦੇ ਮਾਇਆ ਵਾਲੇ ਬੰਧਨ ਖੋਲਦੇ ਹਨ ਉਸਤੇ ਬੇਕਾਰ ਰੂਪ ਸਾਰੇ ਜਿੰਨ ਭੂਤ ਲੁਕ ਜਾਂਦੇ ਹਨ ਇਹ ਸਾਰੀ ਸ੍ਰਿਸ਼ਟੀ ਜਿਸ ਪ੍ਰਭੂ ਦੀ ਟਿਕਾਈ ਹੋਈ ਹੈ ਜਿਸ ਦਾ ਅਸਥਾਨ ਸਭ ਤੋਂ ਉੱਚਾ ਹੈ ਜੋ ਆਪਾਉਂਚ ਹੈ ਤੇ ਬੇਅੰਤ ਹੈ ਸੰਤ ਉਸ ਪਰਮਾਤਮਾ ਨਾਲ ਆ ਸਾਡਾ ਪਿਆਰ ਜੋੜ ਦਿੰਦੇ ਹਨ हे ਭਾਈ ਦਿਨ ਰਾਤ ਸਵਾਸ ਸਵਾਸ ਹੱਥ ਜੋੜ ਕੇ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ ਹੈ ਜਦੋਂ ਪ੍ਰਭੂ ਆਪ ਹੀ ਦਿਆਲ ਹੁੰਦਾ ਤਾਂ ਉਸ ਤੇ ਭਗਤਾਂ ਦੀ ਸੰਗਤ ਪ੍ਰਾਪਤ ਹੁੰਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥਿਸ ਇ ਟੁਡੇਜ਼ੋ ਕਮਨਾਵਾ ਫ্রম ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਟ ਅਡਵਾਈਅਰ ਫਿਫਥ ਗੁਰੂ ਗੁਰੂ ਅਰਜਨ ਦੇਵ ਜੀ ਅੰਡਰ ਹੈਡਿੰਗ ਸ਼ਲੋਕ ਫਿਫਥ ਮਹਿਲ ਅੰਡਰ ਗੁਜਰੀ ਕੀ ਬਾਗ ਨੌਮੀ ਪੌੜੀ ਗੁਰੂ ਸਾਹਿਬ ਜੀ Say that my foot in the mire of attachment does not get lost in the world river because I have thy love in my heart. O husband, Lord, I have placed my humble heart at your feet. O God, to swim across the world ocean, thou art Nanak's raft. And both. Our real friends are the same human beings whose evil wisdom is dispelled by sight. But O servant Nanak, I have searched the whole world. Some rare such human beings are found. Pauri. O Lord, seeing thy devotees, thou master, comest abide in our mind. The filth of the mind is cut off when we enter the Satsangadha, the congregation of the holy. All ages fear is cut off because all the jinn and ghosts are hidden by the saint, the one whose maya bonds are untied, his perverted form. This whole creation is the abode of the Lord, whose abode is the highest, which is inaccessible and infinite. The saints attach our love to that God. O oh brother, day and night one should meditate on the Lord with folded hands. When the Lord Himself is kind. the company of his devotees would we obtained waheguru ji ka khalsa waheguru ji ki fateh